ਸਤਿ ਸ਼੍ਰੀ ਅਕਾਲ ਜੀ। ਮਨਦੀਪ ਦੀ ਨਨਾਣ ਰਤਨ ਆਪਣੇ ਪੇਕੇ ਮਿਲਣ ਆਈ ਤਾਂ ਮਨਦੀਪ ਨੇ ਉੱਥੇ ਆਉਣ ਤੋਂ ਪਹਿਲਾਂ ਹੀ ਦੁਪਹਿਰ ਦਾ ਖਾਣਾ ਤਿਆਰ ਕਰ ਲਿਆ ਸੀ। ਜਦੋਂ ਸਾਰੇ ਜਣੇ ਖਾਣਾ ਖਾਣ ਬੈਠੇ ਤਾਂ ਮਨਦੀਪ ਦੇ ਸਹੁਰੇ ਨੇ ਕਿਹਾ, ਮਨਦੀਪ, ਮੇਰੇ ਵਾਸਤੇ ਥੋੜ੍ਹਾ ਜਿਹਾ ਸ਼ਾਹੀ ਪਨੀਰ ਬਣਾ ਕੇ ਲਿਆ, ਮੈਂ ਇਹ ਸਬਜ਼ੀ ਨਹੀਂ ਖਾਣੀ। ਮਨਦੀਪ ਨੂੰ ਬਹੁਤ ਭੁੱਖ ਲੱਗੀ ਹੋਈ ਸੀ, ਇਸ ਲਈ ਉਹ ਕਹਿਣ ਲੱਗੀ, ਪਾਪਾ ਜੀ, ਹਰ ਵਕਤ ਤੁਸੀਂ ਇੱਦਾਂ ਹੀ ਕਰਦੇ ਹੋ, ਪਲੀਜ਼ ਪਾਪਾ, ਜੋ ਬਣਿਆ ਆ ਉਹੀ ਖਾ ਲਓ ਨਾ ਅੱਜ, ਮੇਰੀ ਸਿਹਤ ਵੀ ਠੀਕ ਨਹੀਂ ਲੱਗ ਰਹੀ, ਪਨੀਰ ਮੈਂ ਤੁਹਾਨੂੰ ਸ਼ਾਮ ਨੂੰ ਬਣਾ ਦੇਵਾਂਗੀ। ਫਿਰ ਹਰਜਿੰਦਰ ਸਿੰਘ ਨੇ ਗੁੱਸੇ ਵਿੱਚ ਆਪਣੀ ਧੀ ਰਤਨ ਨੂੰ ਕਿਹਾ ਕਿ ਦੇਖ ਰਹੀ ਆ ਨਾ ਬੇਟਾ, ਤੇਰੀ ਭਾਬੀ ਤਾਂ ਮੇਰਾ ਬਿਲਕੁਲ ਵੀ ਖਿਆਲ ਨਹੀਂ ਰੱਖਦੀ। ਰਤਨ ਗੁੱਸੇ ਨਾਲ ਭੜਕ ਉੱਠੀ ਤੇ ਕਹਿਣ ਲੱਗੀ, ਭਾਬੀ, ਘਰ ਵਿੱਚ ਤੁਸੀਂ ਕਿਤੇ ਕਿੰਨੇ ਕੁ ਮੈਂਬਰ ਹੋ, ਤੁਸੀਂ ਮੇਰੇ ਪਾਪਾ ਦਾ ਠੀਕ ਤਰ੍ਹਾਂ ਧਿਆਨ ਕਿਉਂ ਨਹੀਂ ਰੱਖਦੇ? ਤੇ ਭਾਬੀ, ਤੁਸੀਂ ਪਾਪਾ ਦੀ ਪੰਤਾਲੀ ਸੌ ਪੈਨਸ਼ਨ ਲੈ ਕੇ ਵੀ ਪਾਪਾ ਦਾ ਠੀਕ ਤਰ੍ਹਾਂ ਨਾਲ ਧਿਆਨ ਨਹੀਂ ਰੱਖ ਸਕਦੇ, ਤਾਂ ਮੈਂ ਇਹਨਾਂ ਨੂੰ ਆਪਣੇ ਕੋਲ ਲੈ ਜਾਂਦੀ ਹਾਂ। ਮਨਦੀਪ ਪਰੇਸ਼ਾਨ ਸੀ ਕਿਉਂਕਿ ਬਿਲਕੁਲ ਖਾਣ ਦੇ ਟਾਈਮ ਤੇ ਹਰ ਰੋਜ਼ ਹੀ ਉਹਦਾ ਸਹੁਰਾ ਇਹੀ ਕਹਿੰਦਾ ਸੀ ਕਿ ਮੈਂ ਇਹ ਸਬਜ਼ੀ ਨਹੀਂ, ਦੂਸਰੀ ਸਬਜ਼ੀ ਖਾਣੀ ਆ। ਚੌਲ ਬਣਾ ਦਈਏ ਤਾਂ ਕਹਿੰਦਾ ਮੈਂ ਰੋਟੀ ਖਾਊਂਗਾ, ਜੇ ਰੋਟੀ ਬਣਾ ਲਈਏ ਤਾਂ ਕਹਿੰਦਾ ਮੈਂ ਕਿ ਮੈਂ ਚੌਲ ਖਾਊਂਗਾ। ਇਸੇ ਲਈ ਮਨਦੀਪ ਵਿਚਾਰੀ ਉਹੀ ਕਰਦੀ ਜੋ ਉਹਦਾ ਸਹੁਰਾ ਕਹਿੰਦਾ। ਪਰ ਉਸ ਦਿਨ ਸੱਚੀ ਮੁੱਚੀ ਉਹਦੀ ਸਿਹਤ ਖਰਾਬ ਸੀ, ਇਸ ਲਈ ਉਹ ਉਸ ਦਿਨ ਦੂਜੀ ਸਬਜ਼ੀ ਨਹੀਂ ਬਣਾ ਸਕੀ। ਤਾਂ ਇੰਨੇ ਵਿੱਚ ਹੀ ਉਹਦੇ ਉੱਤੇ ਇਲਜ਼ਾਮ ਲੱਗਣ ਲੱਗ ਗਏ ਕਿ ਤੂੰ ਮੇਰੇ ਪਾਪਾ ਨੂੰ ਸਹੀ ਨਹੀਂ ਸੰਭਾਲ ਰਹੀ। ਫਿਰ ਉਹਨੇ ਨਨਾਣ ਨੂੰ ਸਬਕ ਸਿਖਾਉਣ ਦੇ ਲਈ ਠੰਡੇ ਦਿਮਾਗ ਨਾਲ ਸੋਚਿਆ ਤੇ ਇੱਕ ਲੰਮਾ ਸਾਹ ਲਿਆ ਤੇ ਉਹਨੇ ਕਿਹਾ, ਕੀ ਕਿਹਾ ਦੀਦੀ? ਜੇ ਤੁਹਾਨੂੰ ਲੱਗਦਾ ਕਿ ਇੱਥੇ ਤੁਹਾਡੇ ਪਾਪਾ ਦੀ ਸੇਵਾ ਠੀਕ ਤਰ੍ਹਾਂ ਨਾਲ ਨਹੀਂ ਹੋ ਰਹੀ, ਜੇ ਤੁਹਾਨੂੰ ਲੱਗਦਾ ਕਿ ਮੈਂ ਪੈਨਸ਼ਨ ਵੀ ਰੱਖ ਲੈਂਦੀ ਹਾਂ ਤੇ ਉਹਨਾਂ ਦੀ ਦੇਖਭਾਲ ਵੀ ਠੀਕ ਤਰ੍ਹਾਂ ਨਾਲ ਨਹੀਂ ਕਰਦੀ, ਤਾਂ ਇੱਕ ਕੰਮ ਕਰੋ, ਪੈਨਸ਼ਨ ਸਾਰੀ ਦੀ ਸਾਰੀ ਤੁਸੀਂ ਰੱਖ ਲਓ ਤੇ ਆਪਣੇ ਪਾਪਾ ਨੂੰ ਵੀ ਆਪਣੇ ਨਾਲ ਹੀ ਲੈ ਜਾਓ, ਉਹਨਾਂ ਦੀ ਠੀਕ ਤਰ੍ਹਾਂ ਨਾਲ ਸੇਵਾ ਕਰਿਓ ਤੇ ਪਾਪਾ ਦੀ ਪਸੰਦ ਦੇ ਹਿਸਾਬ ਨਾਲ ਉਹਨਾਂ ਦੀ ਸੇਵਾ ਕਰਕੇ ਦਿਖਾਇਓ। ਫਿਰ ਤੁਸੀਂ ਵੇਖੋਗੇ ਕਿ ਮੇਰੇ ਨਾਲ ਕਿਹੋ ਜਿਹੀ ਸਮੱਸਿਆ ਹੁੰਦੀ ਆ। ਜੇ ਫਿਰ ਵੀ ਤੁਹਾਨੂੰ ਲੱਗੇ ਕਿ ਤੁਸੀਂ ਮੇਰੇ ਤੋਂ ਜ਼ਿਆਦਾ ਆਪਣੇ ਪਾਪਾ ਦਾ ਧਿਆਨ ਰੱਖ ਸਕੋਗੇ ਤਾਂ ਚੰਗੀ ਗੱਲ ਹੈ, ਥੋੜ੍ਹਾ ਜਿਹਾ ਫਰਜ਼ ਤਾਂ ਤੁਹਾਡਾ ਵੀ ਬਣਦਾ ਆ ਉਹਨਾਂ ਦੇ ਲਈ। ਇਸੇ ਲਈ ਹੁਣ ਤੁਹਾਡੀ ਵਾਰੀ ਆ ਆਪਣਾ ਫਰਜ਼ ਨਿਭਾਉਣ ਦੀ। ਵੈਸੇ ਵੀ ਤੁਸੀਂ ਹਮੇਸ਼ਾ ਮੈਨੂੰ ਇਹੀ ਧਮਕੀ ਦਿੰਦੇ ਹੋ ਨਾ ਕਿ ਮੈਂ ਆਪਣੇ ਪਾਪਾ ਨੂੰ ਲੈ ਕੇ ਚਲੀ ਜਾਵਾਂਗੀ, ਤਾਂ ਇਸ ਵਾਰ ਤੁਸੀਂ ਉਹਨਾਂ ਨੂੰ ਲੈ ਕੇ ਚਲੇ ਹੀ ਜਾਓ ਤੇ ਉਹਨਾਂ ਦੀ ਸੇਵਾ ਠੀਕ ਤਰ੍ਹਾਂ ਨਾਲ ਕਰੋ, ਤੁਹਾਡਾ ਵੀ ਫਰਜ਼ ਬਣਦਾ ਆ।
ਇਹ ਗੱਲ ਸੁਣ ਕੇ ਹਰਜਿੰਦਰ ਸਿੰਘ ਭੜਕ ਉੱਠੇ ਤੇ ਕਹਿਣ ਲੱਗੇ, ਮਨਦੀਪ, ਤੂੰ ਕੀ ਸੋਚਦੀ ਆ ਕਿ ਮੇਰੀ ਧੀ ਤੇਰੇ ਵਾਂਗੂ ਕੰਮਚੋਰ ਆ? ਇਹ ਮੈਨੂੰ ਆਪਣੇ ਨਾਲ ਲੈ ਕੇ ਵੀ ਜਾਵੇਗੀ ਤੇ ਮੇਰੀ ਠੀਕ ਤਰ੍ਹਾਂ ਨਾਲ ਦੇਖਭਾਲ ਵੀ ਕਰੇਗੀ। ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਮੈਂ ਇਹਨਾਂ ਨੂੰ ਸਭ ਕੁਝ ਦਿੱਤਾ ਆ, ਅੱਜ ਮੇਰੇ ਲਈ ਬੁਢਾਪੇ ਵਿੱਚ ਇੰਨਾ ਵੀ ਨਹੀਂ ਕਰ ਸਕਦੀ? ਤੂੰ ਤਾਂ ਦੂਜੇ ਘਰ ਵਿੱਚੋਂ ਆਈ ਆ, ਸ਼ਾਇਦ ਇਸ ਲਈ ਮੇਰੇ ਲਈ ਕੁਝ ਕਰਦੇ ਹੋਏ ਤੈਨੂੰ ਪਰੇਸ਼ਾਨੀ ਮਹਿਸੂਸ ਹੁੰਦੀ ਆ, ਪਰ ਮੇਰੀ ਬੇਟੀ ਤਾਂ ਮੇਰੀ ਇੱਕ ਆਵਾਜ਼ ਤੇ ਭੱਜ ਕੇ ਮੇਰੇ ਸਾਰੇ ਕੰਮ ਪੂਰੇ ਕਰ ਸਕਦੀ ਆ। ਇੰਨਾ ਕਹਿ ਕੇ ਹਰਜਿੰਦਰ ਸਿੰਘ ਨੇ ਮਾਣ ਭਰੀਆਂ ਨਜ਼ਰਾਂ ਨਾਲ ਰਤਨ ਵੱਲ ਵੇਖਿਆ ਤਾਂ ਰਤਨ ਵੀ ਖੁਸ਼ੀ ਨਾਲ ਖਿੜ ਗਈ ਤੇ ਕਹਿਣ ਲੱਗੀ, ਹਾਂ ਪਾਪਾ, ਭਾਬੀ ਨੂੰ ਤਾਂ ਤੁਹਾਡਾ ਕੰਮ ਕਰਨ ਵਿੱਚ ਜ਼ੋਰ ਲੱਗਦਾ ਆ, ਪਰ ਮੈਂ ਤਾਂ ਤੁਹਾਡਾ ਹਰ ਕੰਮ ਚੁਟਕੀਆਂ ਵਿੱਚ ਕਰ ਦੇਵਾਂਗੀ। ਤੁਸੀਂ ਸੱਚੀ ਮੁੱਚੀ ਦੱਸੋ, ਮੇਰੇ ਨਾਲ ਮੇਰੇ ਘਰ ਚੱਲੋਗੇ? ਟੈਨਸ਼ਨ ਵਗੈਰਾ ਦੀ ਕੋਈ ਗੱਲ ਨਹੀਂ, ਮੈਂ ਵੈਸੇ ਹੀ ਤੁਹਾਡੀ ਦੇਖਭਾਲ ਕਰਨ ਦੇ ਲਈ ਹਮੇਸ਼ਾ ਤਿਆਰ ਹਾਂ। ਹਰਜਿੰਦਰ ਸਿੰਘ ਖੁਸ਼ ਹੋ ਗਏ ਤੇ ਤੁਰੰਤ ਹੀ ਕਮਰੇ ਵਿੱਚ ਗਏ ਤੇ ਖਾਣਾ ਪੀਣਾ ਭੁੱਲ ਕੇ ਫਟਾਫਟ ਪੈਕਿੰਗ ਕਰਨ ਲੱਗੇ। ਫਿਰ ਰਤਨ ਕਹਿਣ ਲੱਗੀ ਕਿ ਪਾਪਾ ਜੀ, ਇੱਕ ਵਾਰੀ ਜੋ ਭਾਬੀ ਨੇ ਬਣਾਇਆ ਹੈ ਖਾ ਲਓ ਨਾ, ਮੈਨੂੰ ਵੀ ਬਹੁਤ ਭੁੱਖ ਲੱਗੀ ਆ। ਪਰ ਹਰਜਿੰਦਰ ਸਿੰਘ ਜੀ ਕਿੱਥੇ ਮੰਨਣ ਵਾਲੇ ਸੀ। ਉਹ ਕਹਿਣ ਲੱਗੇ, ਨਹੀਂ ਪੁੱਤ, ਹੁਣ ਤਾਂ ਮੈਂ ਤੇਰੇ ਘਰ ਜਾ ਕੇ ਹੀ ਉੱਥੇ ਹੀ ਤੇਰੇ ਨਾਲ ਬੈਠ ਕੇ ਖਾਣਾ ਖਾਵਾਂਗਾ। ਰਤਨ ਕਹਿਣ ਲੱਗੀ, ਪਰ ਪਾਪਾ, ਮੈਨੂੰ ਬਹੁਤ ਭੁੱਖ ਲੱਗੀ ਆ। ਹਰਜਿੰਦਰ ਸਿੰਘ ਕਹਿਣ ਲੱਗੇ, ਨਹੀਂ ਨਹੀਂ, ਬਹੂ ਦਾ ਖਾਣਾ ਉਹਨਾਂ ਨੂੰ ਖਾਣ ਦੇ, ਤੂੰ ਆਪਣੇ ਘਰ ਚੱਲ, ਹੁਣ ਤਾਂ ਮੈਂ ਤੇਰੇ ਘਰੇ ਹੀ ਆਰਾਮ ਨਾਲ ਖਾਣਾ ਖਾਊਂਗਾ। ਰਤਨ ਨੇ ਆਪਣਾ ਸਿਰ ਫੜ ਲਿਆ, ਪਰ ਉਹਦੇ ਪਾਪਾ ਜੀ ਨੇ ਖਾਣਾ ਨਾ ਖਾਧਾ ਤੇ ਉਹ ਸੋਚਣ ਲੱਗੀ ਕਿ ਇਹ ਕੀ, ਮੈਂ ਤਾਂ ਸੋਚ ਰਹੀ ਸੀ ਕਿ ਪਾਪਾ ਦੀ ਸੇਵਾ ਕਰੂੰਗੀ, ਪਰ ਭੁੱਖੇ ਢਿੱਡ ਸੇਵਾ ਥੋੜ੍ਹੀ ਨਾ ਕੀਤੀ ਜਾਂਦੀ ਆ। ਹੁਣ ਰਤਨ ਦਾ ਮਨ ਵੀ ਥੋੜ੍ਹਾ ਖਰਾਬ ਹੋ ਗਿਆ ਸੀ। ਉਧਰ ਮਨਦੀਪ ਡਾਈਨਿੰਗ ਟੇਬਲ ਤੇ ਬੈਠੀ ਹੋਈ ਮਿੰਨਾ ਮਿੰਨਾ ਮੁਸਕਰਾ ਰਹੀ ਸੀ ਤੇ ਖਾਣਾ ਖਾਂਦੇ ਹੋਏ ਸੋਚ ਰਹੀ ਸੀ ਕਿ ਹੋ ਗਏ ਸਹੁਰਾ ਸਾਹਿਬ ਦੇ ਨਖਰੇ ਸ਼ੁਰੂ। ਫਿਰ ਵੀ ਉਹਨੂੰ ਰਤਨ ਤੇ ਤਰਸ ਆ ਰਿਹਾ ਸੀ ਕਿ ਵਿਚਾਰੀ ਕਿੰਨੀ ਭੁੱਖੀ ਹੋਵੇਗੀ, ਅਜਿਹੇ ਵਿੱਚ ਉਹਨੂੰ ਘਰ ਜਾ ਕੇ ਖਾਣਾ ਵੀ ਬਣਾਉਣਾ ਪਵੇਗਾ। ਤੇ ਉਹਨੇ ਰਤਨ ਦਾ ਹੱਥ ਫੜ ਕੇ ਡਾਈਨਿੰਗ ਟੇਬਲ ਤੇ ਆਪਣੇ ਨਾਲ ਬਿਠਾ ਲਿਆ ਤੇ ਕਹਿਣ ਲੱਗੀ, ਦੀਦੀ, ਜੇ ਪਾਪਾ ਨੇ ਅਜੇ ਖਾਣਾ ਨਹੀਂ ਖਾਣਾ ਤਾਂ ਆਪਾਂ ਕੀ ਕਰ ਸਕਦੇ ਹਾਂ, ਤੁਸੀਂ ਤਾਂ ਕੁਝ ਖਾ ਲਓ। ਰਤਨ ਸੰਕੋਚ ਕਰਨ ਲੱਗੀ ਕਿ ਹੁਣੇ ਤਾਂ ਮੈਂ ਥੋੜ੍ਹੀ ਦੇਰ ਪਹਿਲਾਂ ਭਾਬੀ ਨਾਲ ਲੜ ਰਹੀ ਸੀ ਤੇ ਉਹਦੀ ਭਾਬੀ ਉਹਦੀ ਭੁੱਖ ਤੇ ਪਿਆਸ ਬਾਰੇ ਸੋਚ ਰਹੀ ਆ। ਮਨਦੀਪ ਕਹਿਣ ਲੱਗੀ, ਦੀਦੀ, ਹੁਣ ਇੰਨਾ ਨਾ ਸੋਚੋ, ਛੇਤੀ ਛੇਤੀ ਖਾਣਾ ਖਾ ਲਓ, ਅਜੇ ਤੁਸੀਂ ਘਰੇ ਜਾ ਕੇ ਪਾਪਾ ਦੀ ਦੇਖਭਾਲ ਵੀ ਕਰਨੀ ਆ, ਇਸ ਤਰ੍ਹਾਂ ਭੁੱਖੇ ਢਿੱਡ ਤਾਂ ਪਾਪਾ ਦੀ ਦੇਖਭਾਲ ਵੀ ਨਹੀਂ ਕਰ ਸਕੋਗੇ। ਰਤਨ ਵੀ ਸੋਚਣ ਲੱਗੀ ਕਿ ਪਾਪਾ ਜੀ ਜਦੋਂ ਤੱਕ ਪੈਕਿੰਗ ਕਰ ਰਹੇ ਨੇ ਉਦੋਂ ਤੱਕ ਥੋੜ੍ਹਾ ਬਹੁਤਾ ਖਾ ਲੈਂਦੀ ਆ।
ਵੈਸੇ ਵੀ ਉਹਨਾਂ ਉਹਨੂੰ ਬਹੁਤ ਭੁੱਖ ਲੱਗੀ ਸੀ ਤੇ ਉਹਦੇ ਤੋਂ ਭੁੱਖ ਬਿਲਕੁਲ ਵੀ ਸਹਿਣ ਨਹੀਂ ਹੋ ਰਹੀ ਸੀ ਤੇ ਭੁੱਖ ਦੇ ਮਾਰੇ ਉਹਨੂੰ ਚੱਕਰ ਵੀ ਆਉਣ ਲੱਗੇ ਸੀ। ਤਾਂ ਉਹਨੇ ਫਟਾਫਟ ਦਾਲ ਚਾਵਲ ਤੇ ਸਬਜ਼ੀ ਲੈ ਕੇ ਖਾਣਾ ਸ਼ੁਰੂ ਕਰ ਦਿੱਤਾ। ਖਾਣਾ ਬਹੁਤ ਹੀ ਸਵਾਦਿਸ਼ਟ ਬਣਿਆ ਸੀ ਤੇ ਉਹਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਸੀ ਕਿ ਉਹ ਫਟਾਫਟ ਖਾਣਾ ਖਾ ਗਈ। ਢਿੱਡ ਭਰਨ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਉਹਨੂੰ ਵਧੀਆ ਲੱਗ ਰਿਹਾ ਸੀ। ਫਿਰ ਉਹਦੇ ਪਾਪਾ ਆਪਣਾ ਬੈਗ ਲੈ ਕੇ ਆਏ। ਉਹ ਘਰ ਤੋਂ ਨਿਕਲਣ ਲੱਗੇ ਤਾਂ ਮਨਦੀਪ ਨੇ ਰਤਨ ਦੇ ਕੰਨ ਵਿੱਚ ਕਿਹਾ, ਦੀਦੀ, ਬਾਹਰ ਜਾਂਦੇ ਹੀ ਪਾਪਾ ਜੀ ਨੂੰ ਤੁਸੀਂ ਨਾਰੀਅਲ ਪਾਣੀ ਜਾਂ ਜੂਸ ਵਗੈਰਾ ਕੁਝ ਪਿਲਾ ਦੇਣਾ। ਜ਼ਿਆਦਾ ਦੇਰ ਤੱਕ ਭੁੱਖੇ ਰਹਿਣਗੇ ਤਾਂ ਉਹਨਾਂ ਨੂੰ ਐਸਿਡਿਟੀ ਹੋ ਜਾਵੇਗੀ ਤੇ ਬਾਹਰ ਦਾ ਤਲਿਆ ਹੋਇਆ ਖਾਣਾ ਉਹ ਖਾਂਦੇ ਨਹੀਂ। ਰਤਨ ਨੇ ਚੁੱਪਚਾਪ ਹਾਂ ਵਿੱਚ ਸਿਰ ਹਿਲਾ ਦਿੱਤਾ। ਬਾਹਰ ਆ ਕੇ ਉਹਨੇ ਆਪਣੇ ਪਾਪਾ ਨੂੰ ਨਾਰੀਅਲ ਪਾਣੀ ਪਿਲਾਇਆ ਤਾਂ ਉਹ ਖੁਸ਼ ਹੋ ਗਏ ਤੇ ਕਹਿਣ ਲੱਗੇ, ਵਾਹ, ਤੂੰ ਤਾਂ ਮੇਰਾ ਬਹੁਤ ਖਿਆਲ ਰੱਖਦੀ ਆ। ਭਾਬੀ ਪਾਪਾ ਦਾ ਕਿੰਨਾ ਖਿਆਲ ਰੱਖਦੀ ਆ। ਰਤਨ ਸੋਚ ਵਿੱਚ ਪੈ ਗਈ ਕਿ ਜੇ ਭਾਬੀ ਨੇ ਮੈਨੂੰ ਪਾਪਾ ਨੂੰ ਕੋਈ ਜੂਸ ਪਿਲਾਉਣ ਦੇ ਲਈ ਨਾ ਕਿਹਾ ਹੁੰਦਾ ਤਾਂ ਮੈਂ ਸ਼ਾਇਦ ਇਹਨਾਂ ਨੂੰ ਇਸੇ ਤਰ੍ਹਾਂ ਹੀ ਘਰ ਲੈ ਕੇ ਚਲੀ ਜਾਂਦੀ। ਮੈਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ। ਫਿਰ ਉਹ ਉਹਨਾਂ ਨੂੰ ਲੈ ਕੇ ਘਰੇ ਪਹੁੰਚੀ ਤੇ ਕਹਿਣ ਲੱਗੀ, ਦੱਸੋ ਪਾਪਾ, ਤੁਸੀਂ ਕੀ ਖਾਓਗੇ? ਹਰਜਿੰਦਰ ਸਿੰਘ ਜੀ ਖੁਸ਼ ਹੋ ਗਏ ਤੇ ਕਹਿਣ ਲੱਗੇ, ਤੂੰ ਮੇਰੇ ਲਈ ਰੋਟੀ ਤੇ ਆਲੂ ਬੈਂਗਣ ਦੀ ਸਬਜ਼ੀ ਪੂਰਾ ਮਸਾਲਾ ਪਾ ਕੇ ਚਟਪਟੀ ਜਿਹੀ ਬਣਾ ਕੇ ਲੈ ਕੇ ਆ। ਰਤਨ ਛੇਤੀ ਛੇਤੀ ਰਸੋਈ ਵਿੱਚ ਗਈ ਤੇ ਆਪਣੇ ਪਾਪਾ ਦੀ ਪਸੰਦ ਦੇ ਅਨੁਸਾਰ ਜਲਦੀ ਜਲਦੀ ਖਾਣਾ ਬਣਾ ਕੇ ਲੈ ਆਈ। ਤਾਂ ਉਹਦੇ ਪਾਪਾ ਕਹਿਣ ਲੱਗੇ, ਤੂੰ ਦਾਲ ਨਹੀਂ ਬਣਾਈ? ਮੈਨੂੰ ਤਾਂ ਲੱਗਿਆ ਸੀ ਕਿ ਦਾਲ ਤਾਂ ਤੂੰ ਬਣਾਏਂਗੀ ਹੀ, ਤੇ ਇਹ ਲੰਮੇ ਲੰਮੇ ਬੈਂਗਣ ਕਿਉਂ ਬਣਾਏ ਨੇ? ਤੂੰ ਗੋਲ ਵਾਲੇ ਛੋਟੇ ਬੈਂਗਣ ਕਿਉਂ ਨਹੀਂ ਬਣਾਏ? ਹੁਣ ਮੈਂ ਖਾਣਾ ਸ਼ੁਰੂ ਕਰ ਰਿਹਾ ਹਾਂ, ਪਰ ਖਾਣਾ ਖਤਮ ਹੋਣ ਤੋਂ ਪਹਿਲਾਂ ਮੇਰੇ ਵਾਸਤੇ ਦਾਲ ਬਣਾ ਕੇ ਲੈ ਆ। ਰਤਨ ਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਮਹਿਸੂਸ ਜ਼ਰੂਰ ਹੋਈ, ਪਰ ਉਹਦਾ ਪੇਟ ਭਰਿਆ ਹੋਇਆ ਸੀ, ਇਸ ਲਈ ਉਹਨੇ ਹੁਣ ਖਾਣਾ ਹੋਰ ਨਹੀਂ ਸੀ ਖਾਣਾ। ਤਾਂ ਉਹ ਚੁੱਪਚਾਪ ਰਸੋਈ ਵਿੱਚ ਗਈ ਤੇ ਉਹਨੇ ਦਾਲ ਧਰ ਦਿੱਤੀ। ਪਰ ਉਹ ਸੋਚ ਵਿੱਚ ਪੈ ਗਈ ਕਿ ਜੇ ਇੰਨੀ ਜ਼ਿਆਦਾ ਭੁੱਖ ਹੋਣ ਦੇ ਬਾਅਦ ਵੀ ਪਾਪਾ ਮੈਨੂੰ ਖਾਣਾ ਖਾਂਦੇ ਨੂੰ ਵਿੱਚ ਦੀ ਹੀ ਉਠਾ ਦਿੰਦੇ ਤਾਂ ਸੱਚਮੁੱਚ ਮੈਨੂੰ ਕਿੰਨੀ ਪਰੇਸ਼ਾਨੀ ਹੋ ਜਾਂਦੀ। ਉਹ ਤਾਂ ਚੰਗਾ ਹੋਇਆ ਕਿ ਭਾਬੀ ਨੇ ਮੈਨੂੰ ਖਾਣਾ ਖਵਾ ਕੇ ਭੇਜਿਆ ਆ, ਨਹੀਂ ਤਾਂ ਭੁੱਖ ਦੇ ਮਾਰੇ ਮੇਰੀ ਤਾਂ ਹਾਲਤ ਖਰਾਬ ਹੋ ਜਾਣੀ ਸੀ। ਪਰ ਅਜੇ ਤਾਂ ਸ਼ੁਰੂਆਤ ਸੀ। ਹੌਲੀ ਹੌਲੀ ਉਹਦੇ ਸਾਹਮਣੇ ਆਪਣੇ ਪਾਪਾ ਦੀਆਂ ਸਾਰੀਆਂ ਹਰਕਤਾਂ ਖੁੱਲਣ ਵਾਲੀਆਂ ਸੀ। ਉਹਦੇ ਪਾਪਾ ਇੰਨੇ ਨਖਰੇ ਵਿਖਾਉਂਦੇ ਸੀ ਕਿ ਰਤਨ ਸੱਚੀਂ ਬਹੁਤ ਪਰੇਸ਼ਾਨ ਹੋ ਜਾਂਦੀ ਸੀ ਤੇ ਰਤਨ ਨੂੰ ਲੱਗਦਾ ਸੀ ਕਿ ਇੱਕ ਬੰਦਾ ਕੁਝ ਖਾਣ ਪੀਣ ਦੇ ਲਈ ਮੰਗ ਰਿਹਾ ਹੈ ਤਾਂ ਇਸ ਵਿੱਚ ਦਿੱਕਤ ਕੀ ਆ। ਦੁਪਹਿਰ ਨੂੰ ਹੀ ਉਹਦੇ ਪਤੀ ਨੇ ਫੋਨ ਕਰਕੇ ਕਿਹਾ ਕਿ ਅੱਜ ਸ਼ਾਮ ਨੂੰ ਖਾਣੇ ਵਿੱਚ ਭਿੰਡੀ ਦੀ ਸਬਜ਼ੀ ਬਣਾ ਦੇਵੀਂ। ਤਾਂ ਉਹ ਜਲਦੀ ਜਲਦੀ ਰਸੋਈ ਵਿੱਚ ਡਿਨਰ ਬਣਾਉਣ ਦੀ ਤਿਆਰੀ ਕਰਨ ਲੱਗੀ।
ਸ਼ਾਮ ਨੂੰ ਜਦੋਂ ਖਾਣਾ ਬਣ ਕੇ ਤਿਆਰ ਹੋਇਆ ਤੇ ਡਾਈਨਿੰਗ ਟੇਬਲ ਉੱਤੇ ਉਹਦੇ ਪਾਪਾ ਕਹਿਣ ਲੱਗੇ, ਓਹੋ ਬੇਟਾ, ਮੈਂ ਇਹ ਭਿੰਡੀ ਦੀ ਸਬਜ਼ੀ ਨਹੀਂ ਖਾਊਂਗਾ, ਕੋਈ ਹੋਰ ਦੂਜੀ ਸਬਜ਼ੀ ਬਣਾ ਕੇ ਲਿਆ। ਰਤਨ ਨੂੰ ਖੁਦ ਵੀ ਬਹੁਤ ਭੁੱਖ ਲੱਗੀ ਸੀ ਤੇ ਡਾਈਨਿੰਗ ਟੇਬਲ ਉੱਤੇ ਬੈਠ ਕੇ ਖਾਣਾ ਖਾਂਦੇ ਹੋਏ ਆਰਡਰ ਮਾਰਨਾ ਬਹੁਤ ਸੌਖਾ ਹੁੰਦਾ ਆ, ਪਰ ਜਦੋਂ ਸਾਹਮਣੇ ਪਰੋਸਿਆ ਹੋਇਆ ਖਾਣਾ ਛੱਡ ਕੇ ਰਸੋਈ ਵਿੱਚ ਜਾ ਕੇ ਦੂਜੀ ਸਬਜ਼ੀ ਬਣਾਉਣ ਦੀ ਗੱਲ ਆਈ ਤਾਂ ਰਤਨ ਥੋੜ੍ਹਾ ਖਿਝ ਗਈ ਤੇ ਕਹਿਣ ਲੱਗੀ, ਪਾਪਾ, ਅਗਲੀ ਵਾਰ ਤੋਂ ਤੁਹਾਨੂੰ ਪੁੱਛ ਕੇ ਤੁਹਾਡੇ ਪਸੰਦੀਦਾ ਸਬਜ਼ੀ ਬਣਾ ਦਿਆ ਕਰੂੰਗੀ, ਹੁਣ ਤੁਸੀਂ ਇਹ ਸਬਜ਼ੀ ਖਾ ਲਓ ਨਾ। ਪਰ ਹਰਜਿੰਦਰ ਸਿੰਘ ਜੀ ਤਾਂ ਜਿੱਦ ਤੇ ਅੜ ਗਏ ਤੇ ਕਹਿਣ ਲੱਗੇ, ਨਹੀਂ, ਜੇ ਮੇਰੀ ਪਸੰਦ ਦੀ ਸਬਜ਼ੀ ਨਹੀਂ ਬਣ ਬਣੂਗੀ ਤਾਂ ਮੈਂ ਇਹ ਸਬਜ਼ੀ ਨਹੀਂ ਖਾਵਾਂਗਾ। ਰਤਨ ਹੈਰਾਨ ਰਹਿ ਗਈ। ਉਹ ਕਹਿਣ ਲੱਗੀ, ਪਾਪਾ ਜੀ, ਕੱਲ੍ਹ ਹੀ ਤਾਂ ਤੁਸੀਂ ਮੈਨੂੰ ਫੋਨ ਉੱਤੇ ਦੱਸ ਰਹੇ ਸੀ ਕਿ ਭਿੰਡੀ ਦੀ ਸਬਜ਼ੀ ਖਾਣ ਦੀ ਇੱਛਾ ਸੀ ਤੇ ਭਾਬੀ ਨਹੀਂ ਬਣਾ ਰਹੀ ਸੀ, ਤੇ ਤੁਸੀਂ ਉਹਨਾਂ ਨਾਲ ਕਿੰਨਾ ਲੜ ਰਹੇ ਸੀ, ਕਿੰਨਾ ਝਿੜਕ ਰਹੇ ਸੀ, ਤੇ ਅੱਜ ਭਿੰਡੀ ਕਿਉਂ ਨਹੀਂ ਖਾਣਾ ਚਾਹੁੰਦੇ ਤੁਸੀਂ? ਹਰਜਿੰਦਰ ਸਿੰਘ ਜੀ ਕਹਿਣ ਲੱਗੇ, ਮਨ ਦੀ ਤਾਂ ਸਾਰੀ ਗੱਲ ਆ, ਅੱਜ ਮੇਰਾ ਭਿੰਡੀ ਖਾਣ ਦਾ ਬਿਲਕੁਲ ਵੀ ਮਨ ਨਹੀਂ ਕਰ ਰਿਹਾ। ਮੈਂ ਤਾਂ ਅੱਜ ਆਲੂ ਮਟਰ ਦੀ ਸਬਜ਼ੀ ਖਾਵਾਂਗਾ ਤੇ ਮੇਰਾ ਮਨ ਅੱਜ ਆਲੂ ਮਟਰ ਦੀ ਸਬਜ਼ੀ ਖਾਣ ਨੂੰ ਕਰਦਾ ਆ। ਰਤਨ ਨੇ ਕਿਹਾ, ਪਾਪਾ ਜੀ, ਅੱਜ ਘਰ ਵਿੱਚ ਮਟਰ ਹੀ ਨਹੀਂ ਹਨ, ਜੋ ਬਣਿਆ ਆ ਉਸੇ ਨਾਲ ਕੰਮ ਚਲਾ ਲਓ। ਹਰਜਿੰਦਰ ਸਿੰਘ ਜੀ ਥੋੜ੍ਹਾ ਆਕੜ ਕੇ ਕਹਿਣ ਲੱਗੇ, ਤੂੰ ਤਾਂ ਬਹੂ ਤੋਂ ਵੀ ਗਈ ਗੁਜ਼ਰੀ ਆ, ਉਹ ਘੱਟ ਤੋਂ ਘੱਟ ਹਰ ਸਬਜ਼ੀ ਤਾਂ ਘਰ ਵਿੱਚ ਰੱਖਦੀ ਆ ਨਾ। ਰਤਨ ਚਿੜ ਗਈ ਤੇ ਸੋਚਣ ਲੱਗੀ ਕਿ ਪਾਪਾ ਜੀ ਇਸ ਤਰ੍ਹਾਂ ਅਚਾਨਕ ਹੀ ਆਰਡਰ ਮਾਰ ਦਿੰਦੇ ਨੇ, ਇਹ ਮੇਰਾ ਘਰ ਆ ਜਾਂ ਕੋਈ ਸਬਜ਼ੀ ਮੰਡੀ ਜੋ ਮੈਂ ਹਰ ਤਰ੍ਹਾਂ ਦੀ ਸਬਜ਼ੀ ਰੱਖਾਂ? ਉਹਨੂੰ ਸਮਝ ਆ ਰਿਹਾ ਸੀ ਕਿ ਉਹਦੀ ਭਾਬੀ ਕਿਵੇਂ ਪਰੇਸ਼ਾਨ ਹੋ ਜਾਂਦੀ ਹੋਵੇਗੀ। ਉਹਨੂੰ ਗੁੱਸਾ ਆ ਰਿਹਾ ਸੀ ਕਿ ਉਹਦਾ ਮਨ ਕਰ ਰਿਹਾ ਸੀ ਕਿ ਉਹ ਆਪਣੇ ਪਾਪਾ ਨੂੰ ਕਹਿ ਦੇਵੇ ਕਿ ਜੇ ਤੁਸੀਂ ਖਾਣਾ ਖਾਣਾ ਹੈ ਤਾਂ ਖਾਓ ਤੇ ਜੇ ਨਹੀਂ ਖਾਣਾ ਤਾਂ ਨਾ ਖਾਓ। ਉਤੋਂ ਘਰ ਵਾਲੇ ਦੇ ਸਾਹਮਣੇ ਉਹਦੇ ਪਾਪਾ ਇੰਨੇ ਨਖਰੇ ਵਿਖਾ ਰਹੇ ਸੀ, ਇਹ ਗੱਲ ਵੀ ਉਹਨੂੰ ਚੰਗੀ ਨਹੀਂ ਲੱਗ ਰਹੀ ਸੀ। ਜੇਕਰ ਉਹਦਾ ਪਤੀ ਖਾਣ ਪੀਣ ਵਿੱਚ ਕੋਈ ਨਖਰੇ ਦਿਖਾਉਂਦਾ ਸੀ ਤਾਂ ਉਹ ਉਹਦੇ ਨਾਲ ਲੜ ਪੈਂਦੀ ਸੀ, ਪਰ ਅੱਜ ਉਹਦਾ ਪਤੀ ਵੀ ਸਾਹਮਣੇ ਬੈਠ ਕੇ ਹੱਸ ਰਿਹਾ ਸੀ ਕਿ ਪਾਪਾ ਜੀ ਖਾਣਾ ਛੱਡ ਕੇ ਬੈਠ ਗਏ। ਫਿਰ ਹਾਰ ਕੇ ਰਤਨ ਆਪਣਾ ਖਾਣਾ ਛੱਡ ਕੇ ਉੱਠ ਕੇ ਖੜੀ ਹੋ ਗਈ ਸੀ। ਕਹਿਣ ਲੱਗੀ, ਰੁਕੋ ਪਾਪਾ, ਮੈਂ ਹੁਣੇ ਜਾਂਦੀ ਹਾਂ। ਤੇ ਉਹ ਰਸੋਈ ਵਿੱਚ ਗਈ। ਉਹਨੇ ਫਰਿੱਜ ਖੋਲ੍ਹਿਆ ਤੇ ਵੇਖਿਆ ਕਿ ਕੀ ਕੀ ਸਬਜ਼ੀ ਆ। ਫਿਰ ਆਪਣੇ ਪਾਪਾ ਦੇ ਕੋਲ ਆਈ ਤੇ ਕਹਿਣ ਲੱਗੀ, ਪਾਪਾ, ਫਿਰ ਇਹਦੇ ਵਿੱਚ ਤਾਂ ਕੱਦੂ, ਤੋਰੀ, ਸ਼ਿਮਲਾ ਮਿਰਚੀ ਆ, ਤੁਸੀਂ ਦੱਸੋ ਕੀ ਖਾਓਗੇ? ਹਰਜਿੰਦਰ ਸਿੰਘ ਜੀ ਸੋਚਦੇ ਹੋਏ ਕਹਿਣ ਲੱਗੇ, ਘਰ ਵਿੱਚ ਸੋਇਆਬੀਨ ਹੈ ਤਾਂ ਉਹੀ ਬਣਾ ਦੇ, ਮੈਨੂੰ ਨਹੀਂ ਪਤਾ ਸੀ ਕਿ ਤੇਰੀ ਰਸੋਈ ਵਿੱਚ ਸਬਜ਼ੀਆਂ ਦੀ ਕਮੀ ਰਹਿੰਦੀ ਆ। ਰਤਨ ਬੁਝੇ ਹੋਏ ਮਨ ਨਾਲ ਰਸੋਈ ਵਿੱਚ ਗਈ ਤੇ ਗੁੱਸੇ ਵਿੱਚ ਉਹਨੇ ਸਬਜ਼ੀ ਬਣਾਈ। ਉਦੋਂ ਤੱਕ ਉਹਦੇ ਪਤੀ ਨੇ ਖਾਣਾ ਖਾ ਲਿਆ ਸੀ ਤੇ ਭੁੱਖ ਦੇ ਮਾਰੇ ਰਤਨ ਦੀ ਹਾਲਤ ਤਾਂ ਬਹੁਤ ਖਰਾਬ ਹੋ ਰਹੀ ਸੀ।
ਅੱਜ ਉਹਨੂੰ ਸਮਝ ਵਿੱਚ ਆ ਰਿਹਾ ਸੀ ਕਿ ਪਰੋਸੀ ਹੋਈ ਥਾਲੀ ਦੇ ਅੱਗੋਂ ਉੱਠ ਕੇ ਭੁੱਖੇ ਪੇਟ ਰਸੋਈ ਵਿੱਚ ਜਾ ਕੇ ਨਵੇਂ ਸਿਰੇ ਤੋਂ ਖਾਣਾ ਬਣਾਉਣਾ ਕਿੰਨਾ ਮੁਸ਼ਕਲ ਹੁੰਦਾ ਆ। ਪਰ ਉਹ ਤਾਂ ਸੋਚ ਰਹੀ ਸੀ ਕਿ ਉਹਦੀ ਭਾਬੀ ਉਹਦੇ ਪਾਪਾ ਦਾ ਠੀਕ ਤਰ੍ਹਾਂ ਨਾਲ ਧਿਆਨ ਨਹੀਂ ਰੱਖਦੀ, ਪਰ ਹੁਣ ਪਾਪਾ ਦੇ ਨਖਰੇ ਵੇਖ ਕੇ ਉਹਨੂੰ ਵੀ ਸਮਝ ਵਿੱਚ ਆ ਰਿਹਾ ਸੀ ਕਿ ਉਹਦੀ ਭਾਬੀ ਕਿਵੇਂ ਉਹਦੇ ਪਾਪਾ ਨੂੰ ਸੰਭਾਲਦੀ ਹੋਵੇਗੀ। ਇੱਕ ਮਹੀਨੇ ਵਿੱਚ ਹੀ ਰਤਨ ਦੀ ਹਾਲਤ ਖਰਾਬ ਹੋ ਚੁੱਕੀ ਸੀ। ਇੱਧਰ ਹਰਜਿੰਦਰ ਸਿੰਘ ਜੀ ਵੀ ਦੇਖ ਰਹੇ ਸੀ ਕਿ ਉਹਦੀ ਨੂੰਹ ਕਿਵੇਂ ਉਹਦੀ ਪਸੰਦ ਨਾ ਪਸੰਦ ਦੇ ਹਿਸਾਬ ਨਾਲ ਸਭ ਕੁਝ ਘਰ ਵਿੱਚ ਰੱਖਦੀ ਸੀ, ਪਰ ਬੇਟੀ ਤਾਂ ਹੁਣ ਉਹਨੂੰ ਸਿੱਧਾ ਹੀ ਜਵਾਬ ਦੇ ਰਹੀ ਆ ਕਿ ਇਹ ਸਮਾਨ ਘਰ ਵਿੱਚ ਹੀ ਨਹੀਂ ਆ। ਇੱਕ ਦਿਨ ਹਰਜਿੰਦਰ ਸਿੰਘ ਆਪਣੀ ਬੇਟੀ ਨੂੰ ਕਹਿਣ ਲੱਗੇ, ਬੇਟਾ, ਮੈਂ ਸੋਚ ਰਿਹਾ ਕਿ ਘਰੇ ਚਲੇ ਜਾਵਾਂ, ਬਹੁਤ ਦਿਨ ਹੋ ਗਏ ਤੇਰੇ ਘਰ ਆਏ ਹੋਏ। ਇਹ ਸੁਣ ਕੇ ਰਤਨ ਖੁਸ਼ੀ ਨਾਲ ਉਛਲ ਪਈ ਤੇ ਉਹਨੇ ਕਿਹਾ ਕਿ ਚਲੋ ਪਾਪਾ, ਮੈਂ ਤੁਹਾਨੂੰ ਛੱਡ ਆਉਂਦੀ ਹਾਂ। ਹਰਜਿੰਦਰ ਸਿੰਘ ਤਿਆਰੀ ਕਰਕੇ ਹੀ ਬੈਠੇ ਸੀ। ਉਹ ਤੁਰੰਤ ਹੀ ਘਰੇ ਜਾਣ ਦੇ ਲਈ ਤੁਰ ਪਏ। ਘਰੇ ਪਹੁੰਚ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਨੂੰਹ ਨੂੰ ਫਰਮਾਇਸ਼ ਕਰਦੇ ਹੋਏ ਕਿਹਾ, ਮਨਦੀਪ ਬੇਟਾ, ਅੱਜ ਸੂਜੀ ਦਾ ਹਲਵਾ ਬਣਾ ਦੇ, ਤੇਰੇ ਹੱਥ ਦਾ ਹਲਵਾ ਖਾਧੇ ਹੋਏ ਨੂੰ ਬਹੁਤ ਦਿਨ ਹੋ ਗਏ। ਤਾਂ ਮਨਦੀਪ ਤੁਰੰਤ ਹੀ ਮੁਸਕਰਾਉਂਦੇ ਹੋਏ ਰਸੋਈ ਵਿੱਚ ਗਈ ਤਾਂ ਪਿੱਛੇ ਪਿੱਛੇ ਰਤਨ ਵੀ ਭਾਬੀ ਦੇ ਕੋਲ ਆ ਗਈ ਤੇ ਕਹਿਣ ਲੱਗੀ, ਸੌਰੀ ਭਾਬੀ, ਮੈਂ ਤੁਹਾਨੂੰ ਕਿੰਨਾ ਕੁਝ ਸੁਣਾਇਆ, ਪਰ ਸੱਚੀ ਪਾਪਾ ਜੀ ਦਾ ਧਿਆਨ ਰੱਖਣਾ ਕੋਈ ਸੌਖਾ ਕੰਮ ਨਹੀਂ। ਉੱਪਰੋਂ ਉਹਨਾਂ ਦੇ ਇੰਨੇ ਨਖਰੇ, ਮੇਰੇ ਵੱਸ ਦੀ ਗੱਲ ਹੀ ਨਹੀਂ ਆ। ਉਹ ਤਾਂ ਤੁਸੀਂ ਹੀ ਹੋ ਜੋ ਨਿਭਾ ਰਹੇ ਹੋ। ਮੈਂ ਕੰਨ ਫੜਦੀ ਤੇ ਅੱਗੇ ਤੋਂ ਕਦੇ ਵੀ ਪਾਪਾ ਜੀ ਨੂੰ ਲੈ ਕੇ ਤੁਹਾਨੂੰ ਕੁਝ ਨਹੀਂ ਸੁਣਾਵਾਂਗੀ। ਮਨਦੀਪ ਹੱਸ ਪਈ ਤੇ ਕਹਿਣ ਲੱਗੀ, ਦੀਦੀ, ਤੁਸੀਂ ਵੇਖਿਆ ਹੈ ਨਾ, ਪਾਪਾ ਜੀ ਬੱਚਿਆਂ ਤੋਂ ਵੀ ਜ਼ਿਆਦਾ ਨਖਰੇ ਦਿਖਾਉਣ ਵਾਲੇ ਹੋ ਗਏ ਨੇ। ਵੈਸੇ ਜਦੋਂ ਮੇਰੀ ਸਿਹਤ ਠੀਕ ਨਹੀਂ ਹੁੰਦੀ ਤਾਂ ਉਦੋਂ ਮੈਂ ਜ਼ਿਆਦਾ ਪਰੇਸ਼ਾਨ ਹੁੰਦੀ ਹਾਂ। ਹਰਜਿੰਦਰ ਸਿੰਘ ਜੀ ਵੀ ਪੀਣ ਦੇ ਲਈ ਪਾਣੀ ਰਸੋਈ ਵਿੱਚ ਲੈਣ ਲਈ ਆ ਰਹੇ ਸੀ। ਉਹਨਾਂ ਨੇ ਵੀ ਆਪਣੀ ਬੇਟੀ ਤੇ ਨੂੰਹ ਦੀਆਂ ਗੱਲਾਂ ਸੁਣ ਲਈਆਂ ਸੀ। ਹਾਲਾਂਕਿ ਉਹ ਵੀ ਅਜਿਹਾ ਕਰਨਾ ਤਾਂ ਨਹੀਂ ਚਾਹੁੰਦੇ ਸੀ, ਪਰ ਖਾਣੇ ਦੇ ਸਮੇਂ ਉਹਨਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ ਸੀ ਕਿ ਉਹਨਾਂ ਨੂੰ ਕੁਝ ਹੋਰ ਖਾਣ ਦੀ ਇੱਛਾ ਹੋਣ ਲੱਗਦੀ ਸੀ। ਅੱਜ ਬੇਟੀ ਤੇ ਨੂੰਹ ਦੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਲੱਗਿਆ ਕਿ ਸੱਚੀ ਮੁੱਚੀ ਮੇਰੀ ਵਜ੍ਹਾ ਨਾਲ ਇਹਨਾਂ ਸਭ ਨੂੰ ਕਿੰਨੀ ਪਰੇਸ਼ਾਨੀ ਉਠਾਉਣੀ ਪੈ ਰਹੀ ਆ। ਫਿਰ ਹਰਜਿੰਦਰ ਸਿੰਘ ਨੇ ਮਨ ਹੀ ਮਨ ਤੈਅ ਕਰ ਲਿਆ ਕਿ ਮੈਂ ਆਪਣੇ ਉੱਤੇ ਕੰਟਰੋਲ ਰੱਖੂੰਗਾ, ਗੱਲ-ਗੱਲ ਤੇ ਨਖਰੇ ਨਹੀਂ ਵਿਖਾਵਾਂਗਾ। ਅੱਜ ਦੁਪਹਿਰ ਵੇਲੇ ਜਦੋਂ ਨੂੰਹ ਨੇ ਸ਼ਾਹੀ ਪਨੀਰ, ਕੱਦੂ ਦੀ ਸਬਜ਼ੀ ਤੇ ਰੋਟੀ ਬਣਾਈ ਤਾਂ ਅਚਾਨਕ ਹੀ ਹਰਜਿੰਦਰ ਸਿੰਘ ਜੀ ਨੂੰ ਕੜ੍ਹੀ ਖਾਣ ਦੀ ਇੱਛਾ ਹੋਣ ਲੱਗੀ, ਪਰ ਉਹਨਾਂ ਨੇ ਆਪਣੀ ਇੱਛਾ ਨੂੰ ਦਬਾਉਂਦੇ ਹੋਏ ਕਿਹਾ, ਮਨਦੀਪ ਪੁੱਤ, ਸੁਣੀਂ, ਮੇਰਾ ਕੜ੍ਹੀ ਖਾਣ ਦਾ ਬਹੁਤ ਮਨ ਕਰ ਰਿਹਾ। ਇਹ ਸੁਣ ਕੇ ਰਤਨ ਤੇ ਮਨਦੀਪ ਇੱਕ ਦੂਜੇ ਨੂੰ ਵੇਖਣ ਲੱਗੀਆਂ।
ਫਿਰ ਹਰਜਿੰਦਰ ਸਿੰਘ ਜੀ ਨੇ ਕਿਹਾ, ਤੁਸੀਂ ਘਬਰਾਓ ਨਾ, ਅੱਜ ਸ਼ਾਮ ਨੂੰ ਮੇਰੇ ਲਈ ਕੜ੍ਹੀ ਬਣਾ ਦਿਓ। ਇਹ ਸੁਣਦੇ ਹੀ ਬੇਟੀ ਤੇ ਨੂੰਹ ਨੇ ਸੁੱਖ ਦਾ ਸਾਹ ਲਿਆ। ਹਰਜਿੰਦਰ ਸਿੰਘ ਜੀ ਵੀ ਹੱਸ ਪਏ ਤੇ ਸੋਚਣ ਲੱਗੇ ਕਿ ਹੁਣ ਮੈਂ ਇਸੇ ਤਰ੍ਹਾਂ ਹੀ ਕਰੂੰਗਾ, ਜਦੋਂ ਵੀ ਕੁਝ ਖਾਣ ਦਾ ਮਨ ਕਰੂਗਾ ਤੁਰੰਤ ਨਹੀਂ ਬਣਵਾਵਾਂਗਾ, ਬਲਕਿ ਅਗਲੇ ਸਮੇਂ ਦੇ ਖਾਣੇ ਵਿੱਚ ਬਣਵਾਇਆ ਕਰੂੰਗਾ, ਜਿਸ ਨਾਲ ਮਨਦੀਪ ਨੂੰ ਵੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਸੋ ਦੋਸਤੋ, ਬੁਢਾਪੇ ਵਿੱਚ ਅਕਸਰ ਇਨਸਾਨ ਬੱਚਿਆਂ ਦੀ ਤਰ੍ਹਾਂ ਵਿਵਹਾਰ ਕਰਨ ਲੱਗਦਾ ਆ। ਅਜਿਹੇ ਵਿੱਚ ਇਹ ਸੋਚਣਾ ਚਾਹੀਦਾ ਆ ਕਿ ਬਜ਼ੁਰਗ ਤੇ ਬੱਚੇ ਇੱਕੋ ਵਰਗੇ ਹੀ ਹੁੰਦੇ ਨੇ। ਕਦੇ ਨਾ ਕਦੇ ਤੁਸੀਂ ਵੀ ਇਹ ਤਜਰਬਾ ਜ਼ਰੂਰ ਕੀਤਾ ਹੋਵੇਗਾ। ਇਸ ਲਈ ਬੱਚਿਆਂ ਦੀ ਤਰ੍ਹਾਂ ਹੀ ਬਜ਼ੁਰਗਾਂ ਨੂੰ ਵੀ ਪਿਆਰ ਨਾਲ ਸੰਭਾਲਣਾ ਚਾਹੀਦਾ ਆ ਤੇ ਕੋਈ ਵੀ ਜਾਣਬੁੱਝ ਕੇ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰੇ ਤਾਂ ਉਹ ਗਲਤ ਗੱਲ ਹੁੰਦੀ ਆ। ਪਰ ਜੋ ਲੋਕ ਅਣਜਾਣੇ ਵਿੱਚ ਹੀ ਬੱਚਿਆਂ ਦੀ ਤਰ੍ਹਾਂ ਹਰਕਤ ਕਰਨ ਲੱਗਦੇ ਨੇ, ਉਹਨਾਂ ਨੂੰ ਪਿਆਰ ਨਾਲ ਹੀ ਸੰਭਾਲਣਾ ਚਾਹੀਦਾ ਆ। ਤੇ ਮਨਦੀਪ ਨੇ ਵੀ ਪਿਆਰ ਨਾਲ ਸਭ ਕੁਝ ਹੈਂਡਲ ਕਰ ਲਿਆ। ਇਸੇ ਤਰ੍ਹਾਂ ਉਹਦੇ ਸਹੁਰੇ ਨੇ ਵੀ ਬੇਸ਼ੱਕ ਦੇਰ ਨਾਲ ਹੀ ਸਹੀ, ਪਰ ਗੱਲ ਨੂੰ ਸਮਝਿਆ ਕਿ ਮੇਰੇ ਇਸ ਤਰ੍ਹਾਂ ਕਰਨ ਨਾਲ ਮੇਰੀ ਨੂੰਹ ਨੂੰ ਵੀ ਪਰੇਸ਼ਾਨੀ ਹੁੰਦੀ ਆ। ਇਸੇ ਤਰ੍ਹਾਂ ਜੇ ਆਪਾਂ ਰਿਸ਼ਤਿਆਂ ਵਿੱਚ ਸਮਝਦਾਰੀ ਦਿਖਾਵਾਂਗੇ ਤਾਂ ਸਾਡੇ ਰਿਸ਼ਤੇ ਹਮੇਸ਼ਾ ਮੋਹ ਪਿਆਰ ਨਾਲ ਨਿਭਦੇ ਰਹਿਣਗੇ ਤੇ ਨਫ਼ਰਤ ਵੀ ਪੈਦਾ ਨਹੀਂ ਹੋਵੇਗੀ। ਦੋਸਤੋ, ਨੂੰਹਾਂ ਵੀ ਤਾਂ ਧੀਆਂ ਹੀ ਹੁੰਦੀਆਂ ਨੇ, ਬਲਕਿ ਧੀ ਵੀ ਵਿਆਹ ਤੋਂ ਬਾਅਦ ਪਰਾਈ ਹੋ ਜਾਂਦੀ ਆ ਤੇ ਅਸਲੀ ਧੀ ਆਪਣੀ ਨੂੰਹ ਹੁੰਦੀ ਆ ਤੇ ਆਪਣੇ ਬੁਢਾਪੇ ਦਾ ਸਹਾਰਾ ਹੁੰਦੀ ਆ। ਜਿਸ ਤਰ੍ਹਾਂ ਮਨਦੀਪ ਨੇ ਸਮਝਦਾਰੀ ਨਾਲ ਆਪਣੇ ਸਹੁਰੇ ਦੀ ਸੇਵਾ ਕੀਤੀ, ਉਹ ਹਰਜਿੰਦਰ ਸਿੰਘ ਜੀ ਦੀ ਧੀ ਵੀ ਨਹੀਂ ਕਰ ਸਕਦੀ ਤੇ ਉਹ ਇੱਕ ਮਹੀਨੇ ਦੇ ਵਿੱਚ ਹੀ ਅੱਕ ਗਈ। ਇਸ ਲਈ ਦੋਸਤੋ, ਹਮੇਸ਼ਾ ਨੂੰਹਾਂ ਗਲਤ ਨਹੀਂ ਹੁੰਦੀਆਂ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।